ਹਾਂਜੀ, ਬੇਨਤੀ ਹੈ, ਮੈਂ ਨਾ ਦੁਬਾਰਾ ਇਹ ਅੱਗੇ ਲਾਇਆ ਸ਼ਾਰਟ ਵੀਡੀਓ ਤਾਂ ਬਣ ਗਈ ਸੀ, ਇੱਕ ਰਹਿ ਗਿਆ ਸੀਗਾ ਗੱਲ ਕਰਨੀ ਵੀ ਫੀਡ ਨਾ ਕਦੇ ਵੀ ਮਾੜੀ ਪਾਇਓ। ਜਿਹੜੀ ਆਪਾਂ ਦੇਸੀ ਚੂਚੇ ਨੂੰ ਪਾਉਣੀ ਹੈ, ਭਾਵੇਂ ਮੁਰਗੀਆਂ ਨੂੰ ਪਾਉਣੀ ਹੈ, ਫੀਡ ਕਦੇ ਵੀ ਗਲਤ ਫੀਡ ਨਾ ਪਾਇਓ। ਗੋਦਰੇਜ ਦੀ ਫੀਡ ਏ ਗ੍ਰੇਡ ਹੈ, ਸਭ ਤੋਂ ਵਧੀਆ ਫੀਡ ਹੈ, ਟੈਸਟ ਹੋ ਕੇ ਉਹ ਪਾਸ ਹੋਈ ਹੋਈ ਹੈ ਜੀ, ਬਹੁਤ ਪੁਰਾਣੀ ਕੰਪਨੀ ਹੈ, ਠੀਕ ਹੈ ਜੀ। ਜਿਹੜੀਆਂ ਨਵੀਆਂ ਨੇ ਉਹ ਨਾ ਫੀਡ ਪਾਇਓ, ਠੀਕ ਹੈ ਜੀ। ਜ਼ਿਆਦਾਤਰ ਦੇਖੋ, ਜਿਵੇਂ ਕੋਈ ਈਜੀ ਹੈ ਜਾਂ ਕੋਈ ਵੀ ਫੀਡ ਹੈ, ਉਹ ਬਿਨਾਂ ਤਸੱਲੀ ਤੋਂ ਨਹੀਂ ਪਾਉਣੀ ਆਪਾਂ। ਗੋਦਰੇਜ ਫੀਡ ਜਾਣੀ ਵਰਤੀ ਹੋਈ ਫੀਡ ਹੈ, ਇਹਦੇ ਨਾਲ ਕੋਈ ਵੀ ਚੂਚੇ ਦਾ ਨੁਕਸਾਨ ਨਹੀਂ ਹੋਊ। ਪਿਛਲੀ ਵਾਰੀ ਟਰਾਇਲ ਵੀ ਦੇਖਿਆ ਸੀਗਾ, ਵਰਤ ਕੇ ਦੇਖੀ ਸੀ ਹੋਰ ਫੀਡ, ਪਰ ਬਹੁਤ ਵੱਡੇ ਨੁਕਸਾਨ ਹੁੰਦੇ ਨੇ ਉਹਦੇ ਨਾਲ। ਤੇ ਗੋਦਰੇਜ ਤੋਂ ਬਿਨਾਂ ਕੋਈ ਫੀਡ ਨਾ ਵਰਤੋ ਤੁਸੀਂ, ਠੀਕ ਹੈ ਜੀ। ਭਾਵੇਂ ਕਈ ਨਾਂ ਆਉਂਦੇ ਨੇ ਮਾਰਕੀਟ ਦੇ ਵਿੱਚ, ਠੀਕ ਹੈ ਜੀ, ਈਜੀ ਹੋ ਗਈ ਜਾਂ ਕੋਈ ਵੀ ਹੋ ਗਈ, ਉਹ ਦੇਖੋ ਤੁਸੀਂ, ਮਤਲਬ ਉਹਦੇ ਨਾਲੋਂ ਜ਼ਿਆਦਾ ਬੈਸਟ ਗੋਦਰੇਜ ਫੀਡ ਪਾਓ, ਠੀਕ ਹੈ ਜੀ। ਇਹ ਧਿਆਨ ਜ਼ਰੂਰ ਰੱਖਣਾ ਤੁਸੀਂ ਇਸ ਗੱਲ ਦਾ। ਤੇ ਬਾਕੀ ਆਪਾਂ ਆਉਣ ਵਾਲੇ ਸਮੇਂ 'ਚ ਫੀਡ ਤੇ ਵੀਡੀਓ ਪ੍ਰੋਪਰ ਬਣਾਵਾਂਗੇ ਜੀ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ। Grewal poultry king YouTube channel ਤੇ ਧੰਨਵਾਦ ਤੁਹਾਡਾ, ਸਵਾਗਤ ਹੈ ਜੀ। ਤੇ ਆਪਣੇ ਚਿਕਸ ਬਾਰੇ ਆਪਾਂ ਬਲੈਕ ਐਸਟਰਾਲੋਪ RIR ਜਾਂ ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ, ਉਹ ਮਿਲ ਜੂਗੀ ਆਪਣੇ ਕੋਲੋਂ। ਤੇ ਆਪਾਂ ਗੱਲਬਾਤ ਇਹਦੇ ਬਾਰੇ ਕਰਦੇ ਹੁੰਨੇ ਆ ਵੀ ਕਿਸ ਤਰ੍ਹਾਂ ਦੇ ਚਿਕਸ ਰੱਖਣੇ ਚਾਹੀਦੇ ਨੇ, ਕਿਸ ਤਰ੍ਹਾਂ ਦੇ ਖਰੀਦਣੇ ਚਾਹੀਦੇ ਨੇ, ਕਿਹੜੀ ਨਸਲ ਚਾਹੀਦੀ ਹੈ, ਕਿਵੇਂ ਪਾਲਣੇ ਨੇ, ਇਸ ਤਰ੍ਹਾਂ ਦੇ ਬਾਰੇ ਅੱਜ ਆਪਾਂ ਕਿਹੜੀ ਕੋਈ ਦਵਾਈ ਦੇਣੀ ਹੁੰਦੀ ਹੈ ਜ਼ਰੂਰੀ ਹੈ ਜਿਹੜੀ, ਆਪਾਂ ਇਹਦੇ ਤੇ ਅੱਜ ਗੱਲਬਾਤ ਕਰਾਂਗੇ। ਤੇ ਬਾਕੀ ਵੀ ਇਹਦੇ 'ਚ ਤੁਸੀਂ ਕਿੰਨੇ ਕੁ ਤੋਂ ਸ਼ੁਰੂ ਕਰਨਾ ਹੈ ਜਾਂ ਧੋਖਾਧੜੀ ਤੋਂ ਬਚਣਾ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ ਅੱਜ। ਤੇ ਬਾਕੀ ਫ੍ਰੀ ਟ੍ਰੇਨਿੰਗ ਸਾਡੇ ਵੱਲੋਂ ਦਿੱਤੀ ਜਾਂਦੀ ਹੈ, ਉਹ ਤੁਸੀਂ ਲੈ ਸਕਦੇ ਹੋ ਜਿਹੜੇ ਵੀਰਾਂ ਦੀ ਬੁਕਿੰਗ ਕਰਵਾਈ ਹੈ, ਕਿਉਂਕਿ ਪਹਿਲਾਂ ਬਿਲਕੁਲ ਹੀ ਸਾਰਿਆਂ ਲਈ ਫ੍ਰੀ ਕਰ ਦਿੱਤੀ ਸੀ ਆਪਾਂ, ਪਰ ਇਹ ਹੈ ਵੀ ਹੁਣ ਜਿਹੜੇ ਬੁਕਿੰਗ ਕਰਾਉਣਗੇ ਵੀਰ, ਉਹਨਾਂ ਲਈ ਫ੍ਰੀ ਕਰੀ ਹੋਈ ਹੈ, ਕਿਉਂਕਿ ਜਿਹੜੀ ਫ੍ਰੀ ਵਾਲੀ ਚੀਜ਼ ਹੈ ਉਹਦੀ ਵੈਲਿਊ ਨਹੀਂ ਹੈਗੀ ਆਮ ਹੀ, ਇਹ ਮੈਂ ਦੇਖ ਚੁੱਕਿਆ ਤੇ ਉਹਨੂੰ ਸਮਝਿਆ ਨਹੀਂ ਜਾਂਦਾ ਵੀ ਇਹ ਤਾਂ ਐਵੇਂ ਹੈਗਾ। ਤੇ ਠੀਕ ਹੈ ਨਾ ਆਪਣੇ, ਚਲੋ ਬਾਕੀ ਆਪਾਂ ਇਸ ਟੌਪਿਕ ਤੇ ਨਹੀਂ ਅੱਜ ਗੱਲ ਕਰਨੀ, ਆਪਾਂ ਗੱਲ ਦਾ ਵਿਸ਼ਾ ਤੁਹਾਨੂੰ ਦੱਸਿਆ ਵੀ ਚਿਕਸ ਬਾਰੇ ਕਰਨੀ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਹੋਰ ਸਾਰੇ ਠੀਕ ਠਾਕ ਹੋ? ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਠੀਕ ਹੈ ਜੀ। ਜਿਹੜੇ ਵੀਰਾਂ ਨੇ ਨਵਾਂ ਕੰਮ ਚਲਾਉਣਾ, ਉਹਨਾਂ ਨੂੰ ਪ੍ਰਮਾਤਮਾ ਤਰੱਕੀਆਂ ਬਖਸ਼ੇ, ਠੀਕ ਹੈ ਜੀ। ਚਿਕਸ ਚੰਗੇ ਮਿਲ ਜਾਣ, ਮੈਂ ਤਾਂ ਇਹੀ ਅਰਦਾਸ ਕਰਦਾ, ਉਹਨਾਂ ਨੂੰ ਤੰਦਰੁਸਤ ਤੇ ਪਿਓਰ ਬਰੀਡ ਮਿਲ ਜਾਵੇ, ਇਹ ਮੇਰੀ ਬੇਨਤੀ ਹੈ, ਠੀਕ ਹੈ ਨਾ। ਨਵਾਂ ਕੰਮ ਸ਼ੁਰੂ ਕਰਨਾ ਹੁੰਦਾ, ਜੇ ਮਾੜੀ ਬਰੀਡ ਮਿਲ ਜੇ, ਉਹ ਬਹੁਤ ਦਿੱਕਤ ਆ ਜਾਂਦੀ ਹੈ ਅਗਲੇ ਨੂੰ।
ਤੇ ਮੇਰਾ ਇਹੀ ਮੇਨ ਇਹ ਹੁੰਦਾ ਵੀ ਮੈਂ ਬਰੀਡ ਪਿਓਰ ਦੇਣੀ ਹੈ, ਜਿਹਨੂੰ ਭਾਵੇਂ ਕੋਈ ਲਵੇ ਨਾ ਲਵੇ ਉਹ ਅਲੱਗ ਗੱਲ ਹੈ, ਪਰ ਮੈਂ ਪਿਓਰ ਬਰੀਡ ਤੋਂ ਬਿਨਾਂ ਕੋਈ ਬਰੀਡ ਨਹੀਂ ਦਿੰਦਾ ਜੀ। ਠੀਕ ਹੈ, ਤੇ ਆਪਾਂ ਗੱਲਬਾਤ ਕਰਦੇ ਹਾਂ। ਸਬਸਕ੍ਰਾਈਬ ਕਰ ਲਿਓ ਜਰੂਰ ਚੈਨਲ ਨੂੰ, ਮੇਰੀ ਬੇਨਤੀ ਹੈ ਤੁਹਾਨੂੰ, ਕਿਉਂਕਿ ਸਾਰਿਆਂ ਕੋਲੇ ਪਹੁੰਚਦਾ ਹੋ ਜੇ, ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਠੀਕ ਹੈ ਨਾ? ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਚਿਕਸ ਆਪਾਂ ਬੁਕਿੰਗਾਂ ਭੇਜੀ ਜਾਂਦੇ ਹਾਂ ਤੇ ਆਈ ਜਾਂਦੇ ਨੇ ਹੈਚ ਆਪਣੇ, ਜਿਵੇਂ ਜਿਵੇਂ ਨਿਕਲੀ ਜਾਂਦੇ ਨੇ ਚਿਕਸ, ਕਦੇ ਵੱਧ ਵੀ ਜਾਂਦੇ ਨੇ, ਕਦੇ ਘਟ ਜਾਂਦੇ ਨੇ, ਉਸ ਹਿਸਾਬ ਨਾਲ ਚੱਲੀ ਜਾਂਦਾ ਹੈ। ਤੇ 1 ਦਿਨ ਤੋਂ ਲੈ ਕੇ 30 ਦਿਨ ਤੱਕ, ਯਾਨੀ ਕਿ 1 ਮਹੀਨੇ ਤੱਕ ਦਾ ਬੱਚਾ ਆਪਾਂ ਸੇਲ ਕਰਦੇ ਹਾਂ। ਬੁਕਿੰਗ ਕਰਵਾਉਣੀ ਪਊਗੀ ਜੀ। ਤੇ ਹੋਰ ਦੇਖੋ ਚਿਕਸ ਦੀ ਮਤਲਬ ਐਕਟੀਵਿਟੀ, ਕਿਉਂ ਆਰਾਮ ਕਰਦੇ ਨੇ ਇਹ ਹੁਣ। ਵੈਸੇ ਜੇ ਮੈਂ ਛੇੜਛਾੜ ਕਰਾਂ ਤਾਂ ਬਹੁਤ ਭੱਜਦੇ ਨੇ। ਠੀਕ ਹੈ ਜੀ, ਤੇ ਬਾਕੀ ਗੱਲਾਂ ਬਾਤਾਂ ਆਪਾਂ ਹੁਣ ਕਰੀਏ ਸ਼ੁਰੂ। ਤੇ ਠੀਕ ਹੈ ਜੀ। ਤੇ ਬਾਕੀ ਇਹਦਾ ਇਸ ਤਰ੍ਹਾਂ ਜੀ, ਜਦੋਂ ਆਪਾਂ ਚਿਕਸ ਨੂੰ, ਇੱਕ ਤਾਂ ਇਹ ਹੈ ਵੀ ਘਰ ਲੈ ਕੇ ਆਉਂਦੇ ਆ ਤਾਂ ਉਹਨੂੰ ਸਭ ਤੋਂ ਪਹਿਲਾਂ ਗੁੜ ਵਾਲਾ ਪਾਣੀ ਦੇਣਾ ਜ਼ਰੂਰੀ ਹੈ ਜੀ। ਉਹਦੇ ਵਿੱਚ ਜੇ ਮੰਨ ਲਓ ਆਪਣੇ ਕੋਲੇ 100 ਚਿਕਸ ਹੈ, ਉਹਨੂੰ 100 ਗ੍ਰਾਮ ਗੁੜ ਤੇ 5 ਗ੍ਰਾਮ ਮਿੱਠਾ ਸੋਡਾ ਮਿਕਸ ਕਰਕੇ ਘੋਲ ਕੇ ਚੰਗੀ ਤਰ੍ਹਾਂ ਕੋਸੇ ਜਿਹੇ ਪਾਣੀ 'ਚ ਰੱਖੋ। ਠੀਕ ਹੈ ਜੀ, ਤੇ ਇਹ ਜ਼ਰੂਰੀ ਹੈ ਦੇਣਾ। ਉਸ ਤੋਂ ਬਾਅਦ ਬਾਕੀ ਜੇ ਤੁਸੀਂ ਮੰਨ ਲਓ ਇੱਕ ਦੋ ਦਿਨ ਦਾ, ਇੱਕ ਦਿਨ ਦਾ ਚਿਕਸ ਲੈਂਦੇ ਹੋ, ਉਹਦੇ ਲਈ ਹੈ ਇਹ ਗੁੜ ਵਾਲਾ ਪਾਣੀ ਤਾਂ ਸਾਰਿਆਂ ਲਈ ਹੈ, ਜਦੋਂ ਵੀ ਕੋਈ ਵੱਡਾ ਛੋਟਾ ਲਿਆਉਂਦੇ ਹੋ ਤੁਸੀਂ। ਤੇ ਇਸ ਤੋਂ ਬਾਅਦ ਇੱਕ ਦਿਨ ਦੇ ਚਿਕਸ ਨੂੰ ਇਹ ਪਾ ਕੇ ਗੁੜ ਵਾਲਾ ਪਾਣੀ ਤੇ ਮਿੱਠਾ ਸੋਡਾ, ਉਸ ਤੋਂ ਬਾਅਦ ਤੁਸੀਂ ਐਂਟੀਬਾਇਓਟਿਕ ਲਾਉਣੀ ਹੈ ਇਹਨਾਂ ਨੂੰ। ਕੋਈ ਵੀ ਐਂਟੀਬਾਇਓਟਿਕ ਜਿਵੇਂ ਮਤਲਬ CRD ਵਗੈਰਾ, ਉਹ ਸਾਰੀ ਰੋਕੂਗੀ। ਤੇ ਉਹ ਲਾਉਣੀ ਹੈ ਤੁਸੀਂ ਦੂਜੇ ਦਿਨ ਲਾ ਹੀ ਦਿਓ। ਵੈਸੇ ਕਈ ਵੀਰ ਮਤਲਬ ਵਿੱਚ ਦੀ ਗੈਪ ਪਾਉਂਦੇ ਨੇ, ਪਰ ਮੇਰਾ ਇਹ ਹੈ ਵਿਚਾਰ ਵੀ ਤੁਸੀਂ ਲਾ ਦਿਓ, ਚਲਾ ਦਿਓ ਉਹਨੂੰ, ਕਿਉਂਕਿ ਕੋਈ ਦਿੱਕਤ ਹੀ ਨਹੀਂ ਆਊਗੀ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਮਤਲਬ ਨਾਲ ਇਹ ਜਦੋਂ ਐਂਟੀਬਾਇਓਟਿਕ ਲੱਗਣੀ ਹੈ ਤਾਂ ਨਾਲ ਤੁਸੀਂ ਕੀ ਕਰਨਾ ਹੈ, ਜਿਹੜੀ ਮਲਟੀ ਸਟਾਰ ਹੈ ਉਹ ਉਹਦੇ ਵਿੱਚ ਹੀ ਪਾ ਦਿਓ ਐਂਟੀਬਾਇਓਟਿਕ ਦੇ। ਠੀਕ ਹੈ ਜੀ, ਉਸ ਦੇ ਵਿੱਚ ਪਾ ਦਿਓ। ਤੇ ਜਿਹੜੀ ਹੈਗੀ ਹੈ ਬਰੋਟੋਨ, ਉਹ ਤੁਸੀਂ ਅਲੱਗ ਪਾਣੀ 'ਚ ਇੱਕ ਡਰਿੰਕਰ ਰੱਖ ਦਿਓ। ਠੀਕ ਹੈ ਨਾ, ਕਿਉਂਕਿ ਲੀਵਰ ਟੌਨਿਕ ਜ਼ਰੂਰੀ ਹੈ ਨਾਲ। ਜੇ ਇਹਨਾਂ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ, ਕਦੇ ਵੀ ਚਿਕਸ ਬਿਮਾਰ ਨਹੀਂ ਹੋਊਗਾ। ਮੈਂ ਇਸੇ ਕਰਕੇ ਥੋੜ੍ਹਾ ਜਿਹਾ ਇਹ ਕਹਿਣਾ ਹੁੰਦਾ ਵੀ ਤੁਸੀਂ ਚਿਕਸ ਹੀ 10 ਦਿਨ ਦਾ ਲੈ ਕੇ ਜਾਓ। ਜੇ 10 ਦਿਨ, 5 ਦਿਨ ਤੋਂ ਬਾਅਦ 10 ਦਿਨ ਤੱਕ ਵਾਲਾ, ਚਲੋ ਜਿਨ੍ਹਾਂ ਨੇ ਜ਼ਿਆਦਾ ਵੱਡੇ ਲਿਆਣੇ ਨੇ ਉਹ ਤਾਂ ਵੀਰ ਬੁਕਿੰਗਾਂ ਕਰਵਾ ਹੀ ਰਹੇ ਹੋ, ਪਰ ਫੇਰ ਵੀ ਜਾਣੀ ਤੁਸੀਂ 8-10 ਦਿਨ ਦਾ ਚਿਕਸ, ਉਹਦੇ 'ਚ ਇਹ ਟਰੀਟਮੈਂਟ ਮੈਂ ਕਰ ਦਿੰਦਾ ਹੁੰਦਾ, ਨਾਲ ਮਲਟੀਵਿਟਾਮਿਨ ਚਲਾ ਤੇ CRD ਦੀ ਰੋਕਥਾਮ ਕਰਤੀ ਜੇ, ਠੀਕ ਹੈ ਨਾ। ਜੇ ਬਿੱਠ ਵੀ ਚਿਪਕਦੀ ਹੈ, ਕਿਸੇ ਵੀਰ ਦੀ ਦਿੱਕਤ ਹੈ, ਉਹ ਵੀ ਆਪਾਂ ਠੀਕ ਕਰ ਦਾਂਗੇ। ਪਰ ਮੇਰੀ ਇਹ ਬੇਨਤੀ ਹੈ ਵੀ ਇਹ ਦਿੱਕਤਾਂ ਹੀ ਨਾ ਆਉਣ, ਤੁਸੀਂ ਚੂਚਾ ਹੀ ਵਧੀਆ ਲੈ ਲਓ ਪਹਿਲਾਂ ਹੀ, ਜਿਹੜਾ ਵਧੀਆ ਤਿਆਰ ਕੀਤਾ ਹੋਇਆ, ਉਹਦੀ ਨਿਉ ਵਧੀਆ ਜਿਹਦੀ।
ਮੈਂ ਇਹੀ ਕਰਕੇ ਤੁਹਾਨੂੰ ਦਿੰਨਾ, ਜਿਹੜੇ ਹੁਣ ਮੈਨੂੰ 10-10 ਦਿਨਾਂ ਦੀ ਬੁਕਿੰਗ, 20 ਦਿਨਾਂ ਵਾਲੀ ਬੁਕਿੰਗ, ਇੱਕ ਮਹੀਨੇ ਵਾਲੀ ਬੁਕਿੰਗ ਬਹੁਤ ਵੀਰਾਂ ਦੀ ਕਰਵਾਈ ਹੋਈ ਆ, ਬਹੁਤ ਹੀ ਵੱਡੇ ਪੱਧਰ ਤੇ। ਉਹਨਾਂ ਨੂੰ ਕੋਈ ਫਿਕਰ ਨਹੀਂ, ਚੂਚਾ ਤੰਦਰੁਸਤ ਮਿਲੂਗਾ। ਆਮ ਤੌਰ ਤੇ ਜ਼ਿਆਦਾ ਦਿੱਕਤ ਕਿਹੜੀ ਆਉਂਦੀ ਹੈ? ਜਿਹੜੀ ਬਿੱਠ ਨਹੀਂ ਪਿੱਛੇ ਚਿਪਕ ਜਾਂਦੀ, ਉਹ ਚਿਪਕ ਕੇ ਬਹੁਤ ਚੂਚਾ ਮਰਦਾ ਹੈ। ਠੀਕ ਹੈ ਜੀ, ਇਹ ਕਿਸੇ ਤੋਂ ਵੀ ਰੁਕਦੀ ਨਹੀਂ। ਮੈਂ ਦੇਖਿਆ ਪਿਛਲੇ ਸਾਲ, ਜਾਣੀ ਮੈਨੂੰ ਬਹੁਤ ਫੋਨ ਆਉਂਦੇ ਸੀਗੇ ਤੇ ਨਾਮ, ਚਲੋ ਆਪਾਂ ਤਾਂ ਕਿਸੇ ਦਾ ਨਾਂ ਨਹੀਂ ਲੈਣਾ, ਜਾਣੀ ਇਹ ਬੰਦ ਨਹੀਂ ਸੀ ਹੋਈ, ਪਰ ਆਪਾਂ ਜਿਹੜੇ ਵੀ ਮੇਰੇ ਸੰਪਰਕ 'ਚ ਆਏ ਨੇ, ਉਹ ਆਪਾਂ ਤੋਂ ਉਹਨਾਂ ਨੇ ਹਾਲਾਂਕਿ ਚੂਚਾ ਨਹੀਂ ਸੀ ਲਿਆ, ਆਪਾਂ ਉਹਨਾਂ ਨੂੰ ਦੱਸਿਆ, ਉਹ ਠੀਕ ਹੋਈ ਹੈ। ਇਸ ਵਾਰ ਉਹ ਆਪਣੇ ਤੋਂ ਹੀ ਚੂਚਾ ਲੈ ਰਹੇ ਨੇ ਤੇ ਬਾਕੀ ਵਧੀਆ ਮਤਲਬ ਉਹਨਾਂ ਨੂੰ ਵੀ ਚੂਚਾ ਲਿਆ, ਉਹ ਅੱਗੇ ਵੀ ਸਿੱਖ ਕੇ ਸਿਖਾ ਰਹੇ ਨੇ। ਉਹਨਾਂ ਨੂੰ ਦੱਸਿਆ ਵੀ ਇੱਦਾਂ ਤੁਸੀਂ ਅੱਗੇ ਦਿਓ ਜਾਣਕਾਰੀ। ਤੇ ਟ੍ਰੇਨਿੰਗ ਦਾ ਵੀ ਇਹੀ ਹੈ, ਫ੍ਰੀ ਜਿਹੜੀ ਦੇਣੀ ਹੈ ਆਪਾਂ, ਉਹਦੇ 'ਚ ਸਾਰਾ ਇਹ ਦੱਸਿਆ ਜਾਊਗਾ ਵੀ ਕਿਹੜੀ ਤੁਸੀਂ ਲਾਉਣੀ ਹੈ ਵੈਕਸੀਨ। ਠੀਕ ਹੈ ਜੀ। ਤੇ ਜਿਹੜੀ ਇਹ ਦਿੱਕਤਾਂ ਨੇ, ਇਹ ਨਹੀਂ ਆਉਣ ਦਿੰਦੇ ਆਪਾਂ। ਵੱਡੀ ਪ੍ਰੋਬਲਮ ਆਉਂਦੀ ਹੈ ਇਹ, ਜਿਹੜਾ ਛੋਟਾ ਚੂਚਾ ਹੁੰਦਾ ਉਹਦੇ 'ਚ। ਤੇ ਹੋਰ ਬਾਕੀ ਸਾਰੇ ਵੀਰ, ਜਿਨ੍ਹਾਂ ਨੇ ਵੀ ਚਿਕਸ ਲੈਣਾ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇ ਤੁਹਾਨੂੰ ਸਾਡੇ ਤੇ ਵਿਸ਼ਵਾਸ ਹੈ, ਠੀਕ ਹੈ ਨਾ, ਆਪਾਂ, ਕਿਉਂਕਿ ਤੁਸੀਂ ਦੱਸਣਾ ਇਹ ਤਾਂ ਵੀ ਸਾਡੇ ਤੇ ਵਿਸ਼ਵਾਸ ਹੈ ਜਾਂ ਨਹੀਂ, ਅਸੀਂ ਕਿਹੋ ਜਿਹੇ ਹਾਂ, ਇਹ ਤੁਹਾਨੂੰ ਕਿਵੇਂ ਲੱਗਦਾ ਹੈ। ਪਰ ਤੁਸੀਂ ਆਉਂਦੇ ਜਾਂਦੇ ਹੋ, ਵਰਤਦੇ ਹੋ ਸਾਡੇ ਨਾਲ, ਤੁਹਾਨੂੰ ਪਤਾ ਹੈ ਵੀਰੇ। ਜੇ ਠੀਕ ਹੈ, ਮੈਂ ਆਪਦੇ ਮੂੰਹੋਂ ਆਪਦੀਆਂ ਸਿਫਤਾਂ ਕਰੀ ਜਾਵਾਂ, ਉਹ ਵੀ ਨਹੀਂ ਠੀਕ। ਤੇ ਇਸ ਤਰ੍ਹਾਂ ਇਹ ਹੈ ਵੀ ਬਰੀਡ ਵਧੀਆ ਖਰੀਦਣੀ ਹੈ, ਜਿਨ੍ਹਾਂ ਨੇ ਵੀ ਖਰੀਦਣੀ ਹੈ, ਭਾਵੇਂ ਜਿੱਥੋਂ ਮਰਜ਼ੀ ਲੈਣਾ ਹੈ, ਪਿਓਰ ਨਸਲ। ਤੇ ਬਹੁਤ ਵੀਰਾਂ ਦੇ ਫੋਨ ਆਏ ਨੇ ਵੀ ਸਾਨੂੰ ਜੀ ਧੋਖਾ ਹੋ ਗਿਆ ਸਾਡੇ ਨਾਲ, ਸਾਨੂੰ ਪਿਓਰ ਬਰੀਡ ਨਹੀਂ ਮਿਲੀ, ਆਂਡੇ ਨਹੀਂ ਦਿੱਤੇ। ਇੱਦਾਂ ਹੋ ਜਾਂਦਾ। ਮੈਂ ਤਾਂ ਕਹਿਣਾ ਵੀ ਹੋਣਾ ਨਹੀਂ ਚਾਹੀਦਾ। ਤੇ ਮੈਂ ਜੋ ਕਰ ਸਕਦਾ, ਮੈਂ ਇਹ ਕਰ ਸਕਦਾ ਵੀ ਤੁਸੀਂ ਮੇਰੇ ਤੋਂ ਪਿਓਰ ਵਧੀਆ ਬਰੀਡ ਆਂਡਿਆਂ ਦੇ ਢੇਰ ਲਾਊ ਮਿਲੂਗੀ ਤੁਹਾਨੂੰ। ਠੀਕ ਹੈ ਜੀ, ਤਿਆਰ ਇਹੋ ਜਿਹੇ ਹਿਸਾਬ ਨਾਲ ਕਰੀ ਹੋਊਗੀ ਉਹ। 10 ਦਿਨ, 5-7 ਦਿਨਾਂ ਤੱਕ ਦਾ ਬੱਚਾ ਐਨ ਪੂਰਾ ਰੈਡੀ ਕਰ ਦਿੰਦੇ ਆ। 10 ਦਿਨ ਤੱਕ ਤਾਂ ਸੋਨੇ ਤੇ ਸੁਹਾਗਾ ਹੀ ਹੋ ਜਾਂਦਾ। ਉਹਨੂੰ ਸਾਰਾ ਐਨ ਕਰ ਦਿੰਦੇ ਆ, ਉਹਨੂੰ ਕੋਈ ਦਿੱਕਤ ਨਹੀਂ ਆਊ। ਠੀਕ ਹੈ ਜੀ। ਤੇ ਉਹ ਇਹ ਹੈ ਵੀ ਬਰੀਡ ਤੁਸੀਂ ਵਧੀਆ ਲਓ, ਠੀਕ ਹੈ, ਜਿਹੜੀ ਵੀ ਲੈਣੀ ਹੈ, ਅੰਡੇ ਵਾਲੀ ਚਾਹੇ ਮੀਟ ਵਾਲੀ, ਵਧੀਆ ਬਰੀਡ ਹੈ, ਉਹਨੂੰ ਵਧੀਆ ਹੀ ਹੋਊਗੀ ਉਹ। ਤੇ ਸਸਤੇ ਵਾਲਾ ਮੈਂ ਦੱਸਿਆ ਵੀ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਜ਼ਿਆਦਾ ਸਸਤੇ ਦੇ ਚੱਕਰ 'ਚ ਨਾ ਮੇਰੇ ਵੀਰ ਪਿਆ ਕਰੋ ਕਦੇ ਵੀ। ਤੁਹਾਨੂੰ ਨਾਲ ਕੋਈ ਗਿਫਟ ਮਿਲਦਾ ਜਾਂ ਕੋਈ ਗੱਲਬਾਤ ਹੈ, ਉਹਦਾ ਕੋਈ ਫਾਇਦਾ ਨਹੀਂ, ਬਾਅਦ ਦੇ ਵਿੱਚ ਪਛਤਾਵਾ ਹੀ ਹੁੰਦਾ ਹੈ। ਤੇ ਇਹ ਮੇਰੀਆਂ ਬੇਨਤੀਆਂ ਨੇ, ਕਿਸੇ ਵੀ ਵੀਰ ਨੂੰ ਕੋਈ ਦਿੱਕਤ ਹੈ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਜਿੰਨੇ ਜੋਗੇ ਹੈਗੇ ਆ, ਆਪਾਂ ਉਹਦਾ ਹੱਲ ਕਰਾਂਗੇ।
ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਸਾਡੇ ਤੋਂ ਚੂਚਾ ਗਿਆ ਹੋਇਆ ਹੈ ਤੇ ਜਿਨ੍ਹਾਂ ਦੀਆਂ ਬੁਕਿੰਗਾਂ ਨੇ, ਉਹ ਵੀ ਭਾਈ ਜੁੜੇ ਰਹੋ, ਕਿਉਂਕਿ ਸਾਡੇ ਫੋਨ ਆਉਂਦੇ ਰਹਿੰਦੇ ਨੇ। ਬਾਕੀ ਮੇਰਾ ਨੋਟ ਕਰਿਆ ਹੁੰਦਾ ਤੁਹਾਡਾ ਨੰਬਰ ਵਗੈਰਾ ਡਾਇਰੀ ਦੇ ਵਿੱਚ ਵੀ, ਫੋਨ 'ਚ ਵੀ, ਪਰ ਤੁਸੀਂ ਫੇਰ ਵੀ ਕਾਲ ਕਰ ਲਿਆ ਕਰੋ। ਜਦੋਂ ਮਹੀਨੇ 'ਚ ਇੱਕ ਕਾਲ ਵਾਰ ਜ਼ਰੂਰ ਕਰਿਆ ਕਰੋ, ਗੱਲਬਾਤ ਹੁੰਦੀ ਰਹਿੰਦੀ ਹੈ, ਹਾਲ ਚਾਲ ਪੁੱਛਦੇ ਰਿਹਾ ਕਰੋ, ਹਾਂ ਚੂਚੇ ਦਾ ਦੱਸਦੇ ਰਿਹਾ ਕਰੋ, ਕੋਈ ਵੀ ਲੋੜ ਹੈ ਅਸੀਂ ਖੜ੍ਹੇ ਹਾਂ ਤੁਹਾਡੇ ਨਾਲ, ਠੀਕ ਹੈ ਜੀ। ਤੇ ਬਾਕੀ ਲਾਈਟ ਗਈ ਹੋਈ ਸੀ, ਇਨਵਰਟਰ ਤੇ ਚੱਲਦੀ ਸੀਗੇ ਬੱਲਬ। ਤੇ ਇੱਕ ਮਿੰਟ ਜੀ, ਦੁਬਾਰਾ ਲਾਉਣਾ ਮੈਂ। ਹਾਂਜੀ, ਉਹ ਥੋੜ੍ਹਾ ਜਿਹਾ ਨਾ ਉੱਧਰੋਂ ਲਾਈਟ ਜ਼ਿਆਦਾ ਪੈਂਦੀ ਸੀ, ਮੈਂ ਥੋੜ੍ਹਾ ਜਿਹਾ ਦਿਸ਼ਾ ਬਦਲੀ ਹੈ। ਤੇ ਇਹ ਹੈ ਜੀ, ਠੀਕ ਹੈ ਨਾ। ਤੇ ਜੇ ਬਰੀਡ ਵਧੀਆ ਹੈ, ਉਹ ਤੁਹਾਨੂੰ ਦੱਸੂਗੀ ਵੀ ਮੈਂ ਹਾਂ ਹੈਗੀ ਆ, ਜੇ ਮੇਰੇ ਤੇ ਪੈਸੇ ਲੱਗੇ ਨੇ, ਮੈਂ ਹੈਗੀ ਆ। RIR black Australorp ਤਾਂ ਸਾਡੇ ਕੋਲੋਂ ਮਿਲਣੀ ਮਿਲਣੀ ਆ। ਬਾਕੀ ਜੇ ਕਿਸੇ ਨੇ ਹੋਰ ਬਰੀਡ ਲੈਣੀ, ਉਹ ਤੁਹਾਡੀ ਕਹਿਣ ਤੇ ਅਸੀਂ ਦੇ ਸਕਦੇ ਹਾਂ, ਉਹ ਸਾਨੂੰ ਤੁਸੀਂ ਬੁੱਕ ਕਰਾ ਸਕਦੇ ਹੋ, ਠੀਕ ਹੈ ਜੀ। DP cross ਚਾਹੀਦੀ ਹੈ ਜਾਂ ਕਲੈਲਰ ਚਾਹੀਦੀ ਹੈ, ਉਹ ਤੁਸੀਂ ਬੁਕਿੰਗ ਕਰਾ ਦਿਓ, ਤੁਹਾਨੂੰ ਮਿਲੂਗੀ ਜਾਣੀ। ਕੜਕਨਾਥ ਵੀ ਮਿਲੂਗੀ, ਠੀਕ ਹੈ ਜੀ। ਤੇ ਡਬਲ FG ਦਾ ਦਿੰਨੇ ਹੀ ਆ, ਪਰ ਜ਼ਿਆਦਾ RIR black Australorp ਚੱਲਦਾ ਜੀ, ਤੇ ਇਹ ਤੁਸੀਂ ਲੈ ਸਕਦੇ ਹੋ। ਬਾਕੀ ਇਹਨਾਂ ਦੀ ਕੋਈ ਵੀ ਤੁਹਾਨੂੰ ਭਾਵੇਂ ਆਂਡੇ ਦੇਣ ਤੱਕ ਵੀ ਕੋਈ ਜ਼ਰੂਰਤ ਹੋਵੇ, ਮੈਨੂੰ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ, ਕੋਈ ਦਿੱਕਤ ਆਉਂਦੀ ਹੈ, ਠੀਕ ਹੈ ਜੀ। ਉਹ ਆਪਾਂ ਨਾਲ ਖੜ੍ਹੇ ਹਾਂ ਤੁਹਾਡੇ, ਕਦੇ ਵੀ ਇਹ ਨਹੀਂ ਹੋਊਗਾ। ਜੇ ਬਾਈ ਕਿਸੇ ਦਾ ਦੋ ਵਾਰ ਤੋਂ ਵੱਧ ਫੋਨ ਮੈਂ ਨਹੀਂ ਚੱਕਿਆ ਗਿਆ, ਕੋਈ ਰੁਝੇਵਾਂ ਹੁੰਦਾ ਹੈ, ਤਾਂ ਤੁਸੀਂ ਮੈਨੂੰ ਦੁਬਾਰਾ ਫੋਨ ਨਾ ਕਰਿਓ ਦੋ ਵਾਰ ਤੋਂ ਬਾਅਦ, ਮੈਂ ਤੁਹਾਨੂੰ ਕਾਲ ਲਾਊਂਗਾ ਫਿਰ, ਠੀਕ ਹੈ ਨਾ। ਇਹ ਮੇਰੀ ਜ਼ਿੰਮੇਵਾਰੀ ਹੋਊਗੀ, ਕੋਈ ਫਿਕਰ ਨਹੀਂ ਕਰਨਾ ਤੁਸੀਂ ਕਿਸੇ ਤਰ੍ਹਾਂ ਦਾ ਵੀ। ਉਹ ਮੈਂ ਕਰੂੰਗਾ ਕਾਲ ਤੁਹਾਨੂੰ, ਕਰਦੇ ਵੀ ਰਹਿੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਸਬਸਕ੍ਰਾਈਬ ਵੀ ਕਰ ਲਿਓ ਜੀ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ, ਮਾਣ ਦੇ ਰਹੇ ਹੋ, ਤੁਹਾਡਾ ਧੰਨਵਾਦ ਹੈ। ਫੇਸਬੁੱਕ ਤੇ ਵੀ ਆਪਣਾ ਚੈਨਲ ਹੈ ਗਰੇਵਾਲ ਸੰਗਰੂਰ ਵਾਲੇ, ਇੰਸਟਾ ਤੇ ਆਪਣਾ ਹੈਗਾ Grewal Poultry king, ਤੇ ਇਹ YouTube ਵਾਲਾ ਵੀ Grewal Poultry king ਹੀ ਹੈ। ਤੇ ਇਹਨਾਂ ਨੂੰ ਸਾਰਿਆਂ ਨੂੰ ਸਬਸਕ੍ਰਾਈਬ, ਫੋਲੋ ਵਗੈਰਾ ਜੋ ਵੀ ਕਰਨਾ ਹੁੰਦਾ ਉਹ ਕਰ ਲਿਓ ਜੀ ਤੁਸੀਂ, ਕਮੈਂਟ, ਸ਼ੇਅਰ, ਲਾਈਕ ਜੋ ਸਾਰਾ ਕੁਝ ਕਰ ਦਿਆ ਕਰੋ, ਪਤਾ ਸਿੱਧੀ ਜਿਹੀ ਗੱਲ ਹੈ। ਤੇ ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜੇ ਚੂਚਾ ਜਿਨ੍ਹਾਂ ਕੋਲੇ ਰੱਖਿਆ ਵੀ ਹੋਇਆ, ਪਾਣੀ ਕੋਸ਼ਿਸ਼ ਕਰੋ ਉਹਨੂੰ ਹਿਲਾਓ ਚਲਾਓ ਚੂਚੇ ਨੂੰ, ਪਾਣੀ ਵੱਧ ਤੋਂ ਵੱਧ ਪੀਣ, ਉਹਨਾਂ ਨੂੰ ਛੇੜੋ, ਭੱਜਣ ਦੌੜਨ, ਫਿਰ ਖੁਰਾਕ ਖਾਣ, ਪਾਣੀ ਪੀਣ, ਟਿਕ ਕੇ ਨਾ ਬੈਠਣ। ਜਾਣੀ ਮੈਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨਾਂ ਨੂੰ ਛੇੜਦਾ ਰਹਿਣਾ। ਦੇਖੋ ਇਹ ਐਂ ਭੱਜਣੇ ਇਸ ਤਰ੍ਹਾਂ ਹੋਣੇ ਚਾਹੀਦੇ ਨੇ।
ਐਕਟਿਵ ਚੂਚਾ ਭੱਜੂਗਾ ਜੀ, ਠੀਕ ਹੈ ਨਾ? ਜਿਹੜਾ ਸੁਸਤ ਹੋਊ, ਉਹ ਬੈਠੂਗਾ ਜ਼ਿਆਦਾ, ਇਹ ਵੀ ਗੱਲ ਹੈ। ਬਾਕੀ ਮੈਂ ਇਹ ਗੱਲ ਪਹਿਲਾਂ ਵੀ ਕਈ ਵਾਰ ਦੱਸੀ ਹੈ, ਤੁਸੀਂ ਨਾ ਆ ਕੇ ਚਿਕਸ ਲੈ ਕੇ ਜਾਣਾ ਹੈ, ਕਿਸੇ ਵੀ ਵੀਰ ਨੇ ਜੇ ਕਿਤੋਂ ਵੀ ਲੈਣਾ ਹੈ, ਤੁਸੀਂ ਚਿਕਸ ਆਪ ਲੈ ਕੇ ਆਇਆ ਕਰੋ ਯਾਰ। ਮੇਰੇ ਵੀਰ ਹੋ, ਭਰਾ ਹੋ, ਭੈਣਾਂ, ਜਿੰਨੇ ਵੀ ਮੇਰੇ ਸੁਣਨ ਵਾਲੇ ਸਰੋਤੇ ਹੋ, ਤੁਹਾਨੂੰ ਮੈਂ ਬੇਨਤੀ ਕਰਦਾ, ਕਿਸੇ ਦਾ ਮੈਂ ਛੋਟਾ ਭਰਾ, ਕਿਸੇ ਦਾ ਵੱਡਾ, ਕਿਸੇ ਦਾ ਪੁੱਤ ਆਂ, ਹੈ ਨਾ, ਕਿਸੇ ਦਾ ਵੀਰ ਆ, ਭੈਣ ਦਾ, ਤੇ ਤੁਸੀਂ ਇਹ ਹੈ ਵੀ ਚਿਕਸ ਆਪ ਲੈ ਕੇ ਜਾਣ 'ਚ ਬਹੁਤ ਤੁਹਾਨੂੰ ਫਾਇਦਾ ਮਿਲੂਗਾ। ਤੁਸੀਂ ਮੇਰੀ ਇਸ ਗੱਲ ਨੂੰ ਯਾਦ ਰੱਖੋਗੇ, ਕਿਉਂਕਿ ਜਦੋਂ ਤੁਸੀਂ ਆਪ ਚਿਕਸ ਲੈ ਕੇ ਜਾਓਗੇ, ਤੁਸੀਂ ਦੇਖੋਗੇ, ਉਹਨੂੰ ਪਰਖੋਗੇ ਤੇ ਕੀ ਤੁਹਾਨੂੰ ਕੋਈ ਮਾੜੀ ਬਰੀਡ ਤਾਂ ਨਹੀਂ ਹੈਗੀ, ਜਾਂ ਇਹ ਚੂਚਾ ਤੰਦਰੁਸਤ ਹੈ, ਇਹ ਚੂਚਾ ਬਿਮਾਰ ਤਾਂ ਨਹੀਂ ਹੈਗਾ, ਇਹ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ। ਤੇ ਤਾਂ ਮੈਂ ਕਹਿਣਾ ਵੀ ਕੋਈ ਫਰਕ ਨਹੀਂ, ਦੂਰ ਨਾ ਕਿਹਾ ਕਰੋ ਮੇਰੇ ਵੀਰੋ ਵੀ ਦੂਰ ਹੈ, ਕੋਈ ਦੂਰ ਨਹੀਂ ਹੈਗਾ। ਤੁਸੀਂ ਜਦੋਂ ਆਪਾਂ ਕੰਮ ਕਰਨਾ ਨਾ, ਦੂਰੀ ਤਾਂ ਕੋਈ ਗੱਲ ਨਹੀਂ ਹੁੰਦੀ ਐਡੀ। ਤੇ ਹੁਣ ਗੱਲ ਇਹ ਹੈ ਵੀ ਇੱਕ ਫੋਨ ਵੀਰ ਬਣ ਕੇ ਬੁਕਿੰਗ ਵਾਲੇ ਵੀਰ ਹੀ ਕਰਿਆ ਕਰੋ, ਬੁਕਿੰਗ ਕਰਵਾਉਣੀ ਹੈ ਜਿਨ੍ਹਾਂ ਨੇ, ਹੈ ਨਾ। ਆਹ ਗੱਲਾਂ ਬਾਤਾਂ ਤਾਂ ਮੈਂ ਇੱਥੇ ਤੁਹਾਨੂੰ ਵੀਡੀਓ 'ਚ ਦੱਸ ਹੀ ਦਿੰਦਾ ਜੀ, ਜਿਹੜੀ ਵੀ ਤੁਸੀਂ ਪੁੱਛਣੀ ਹੁੰਦੀ ਹੈ, ਹੈ ਨਾ, ਉਹ ਤਾਂ ਮੈਂ ਦੱਸ ਹੀ ਦਿੰਦਾ ਹੁੰਦਾ। ਤੇ ਮੇਰੀ ਬੇਨਤੀ ਹੈ, ਮੇਰੀ ਮਜਬੂਰ ਆ ਮੈਂ, ਜ਼ਿਆਦਾ ਟਾਈਮ ਕੱਢਣਾ ਔਖਾ ਹੈ, ਫਿਰ ਵੀ ਮੈਂ ਕੋਸ਼ਿਸ਼ ਕਰਦਾ, ਹੈ ਨਾ। ਕਈ ਵਾਰ ਤਾਂ ਅੱਧਾ ਅੱਧਾ ਘੰਟਾ ਲਵਾ ਕੇ ਬਾਅਦ ਦੇ ਵਿੱਚ ਉਹ ਇਹੀ ਕਹਿੰਦੇ ਨੇ ਵੀ ਦੇਖਾਂਗੇ ਜੇ ਸ਼ੁਰੂ ਕਰਨਾ ਹੋਇਆ, ਉਹ ਵਧੀਆ ਨਹੀਂ ਲੱਗਦਾ ਜੀ, ਠੀਕ ਹੈ। ਤੇ ਤੁਸੀਂ ਨਾ ਬੇਨਤੀ ਹੈ, WhatsApp message ਕਰ ਦਿਆ ਕਰੋ, ਆਡੀਓ ਪਾ ਦਿਆ ਕਰੋ ਜੇ ਕਿਸੇ ਨੇ ਕੁਛ ਜ਼ਿਆਦਾ ਪੁੱਛਣਾ ਹੈ ਨਾ। ਬਾਕੀ ਕੰਮ ਵਧੀਆ ਹੈ, ਮਿਹਨਤ ਕਰੋ ਤਾਂ ਇਹਦੇ 'ਚ ਬਹੁਤ ਹੀ ਕਾਮਯਾਬ ਹੋਵੋਗੇ ਤੁਸੀਂ, ਮੈਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ। ਬਾਕੀ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਤੁਹਾਨੂੰ। ਬੁਕਿੰਗ ਵਾਲੇ ਬੁਕਿੰਗ ਕਰਵਾ ਸਕਦੇ ਹੋ ਜੀ, ਜਿਨ੍ਹਾਂ ਨੇ ਬੁਕਿੰਗ ਕਰਵਾਉਣੀ ਹੈ, ਤੇ ਕੋਈ ਵੀ ਜਿੰਨੇ ਵੀ ਲੈਣੇ ਆ ਲੈ ਸਕਦੇ ਹੋ ਤੁਸੀਂ, ਹੈ ਨਾ। ਤੇ ਬਾਕੀ ਵਧੀਆ ਬਰੀਡ ਤੁਹਾਨੂੰ ਅਸੀਂ ਦੇਵਾਂਗੇ, ਦੇਵਾਂਗੇ। ਇਸ ਗੱਲ ਤੇ ਮੇਰਾ ਪੂਰਾ ਯਾਨੀ ਜ਼ੋਰ ਲੱਗਿਆ ਹੋਇਆ ਵੀ ਵਧੀਆ ਬਰੀਡ ਤੋਂ ਬਿਨਾਂ ਤਾਂ ਮੈਂ ਕੰਮ ਹੀ ਨਹੀਂ ਕਰਨਾ, ਠੀਕ ਹੈ ਜੀ। ਬਾਕੀ ਕਾਹਲੀ ਨਹੀਂ ਕਿਸੇ ਵੀ ਵੀਰ ਨੇ ਕਰਨੀ, ਕਾਹਲੀ ਨਾ ਕਰਿਓ, ਤੁਹਾਨੂੰ ਸਾਰਾ ਮਿਲੂਗਾ, ਟਾਈਮ ਤੇ ਮਿਲੂ ਚੂਚਾ, ਜਿਹੜੇ ਵੀ ਜਦੋਂ ਆਂਡੇ ਦੇਣ ਲੱਗਣਾ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ, ਠੀਕ ਹੈ ਨਾ। ਜਿਹੜੇ ਜ਼ਿਆਦਾ ਮਤਲਬ ਜਿਹੜੇ ਸਾਡੇ ਤੋਂ ਬਿਨਾਂ ਚੱਲਦੇ ਆ ਵੀਰ, ਵੀ ਸਾਡੀ ਆਪਦੀ ਮਰਜ਼ੀ ਨਾਲ ਉਹਨਾਂ ਨੂੰ ਅਸੀਂ ਦੇਈ ਵੀ ਜਾਂਦੇ ਹਾਂ, ਪਰ ਬਾਕੀ ਅਸੀਂ ਪੂਰੇ ਟਾਈਮ ਤੇ ਚੂਚਾ ਆਪਣੀ ਸੈਟਿੰਗ ਕੀਤੀ ਹੋਈ ਹੈ, ਸਾਰਾ ਮਿਲੂਗਾ ਜੀ ਤੁਹਾਨੂੰ। ਤੇ ਬਾਕੀ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਫੋਲੋ ਕਰ ਲਿਓ ਚੈਨਲਾਂ ਨੂੰ, ਸਬਸਕ੍ਰਾਈਬ ਕਰਨ ਵਾਲਿਆਂ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਬਾਕੀ ਅਗਲੀ ਵੀਡੀਓ 'ਚ ਆਪਾਂ ਗੱਲਾਂ ਬਾਤਾਂ ਹੁਣ ਜਾਣਕਾਰੀ ਇਹਦੀ ਦਿਆ ਕਰਾਂਗੇ, ਕੋਈ ਕਿਵੇਂ ਇਹਨੂੰ ਅਗਲੀ 'ਚ ਵੀ ਕੀ ਖਰਚੇ ਨੇ, ਕੀ ਪ੍ਰੋਫਿਟ ਹੈ, ਉਹਦੇ ਬਾਰੇ ਵੀ ਦੱਸਾਂਗੇ ਜੀ। ਤੇ ਧੰਨਵਾਦ, ਦਿਓ ਇਜਾਜ਼ਤ ਵੀਰੋ।